ਜਿਸ ਤਰ੍ਹਾਂ ਕਿ ਉੱਚ ਅਧਿਕਾਰੀਆਂ ਦਾ ਸਾਨੂੰ ਨਿਰਦੇਸ਼ ਸੀਗਾ, ਡੀਸੀ ਸਾਹਿਬ ਦਾ ਹੁਕਮ ਸੀ, ਰਿਸਪੈਕਟਡ ਡੀਸੀ ਸਾਹਿਬ, ਸਿਵਲ ਸਰਜਨ ਸਾਹਿਬ, ਉਹਨਾਂ ਦਾ ਹੁਕਮ ਸੀਗਾ ਵੀ ਇੱਕ ਸਾਇਰਨ ਜਿਹੜਾ ਵਾ ਸਿਵਲ ਹਸਪੀਟਲ ਦੇ ਉੱਪਰ ਵੀ ਇੰਸਟਾਲ ਕਰਨਾ। ਅਸੀਂ ਅੱਜ ਸਵੇਰੇ ਉਹਨੂੰ ਇੰਸਟਾਲ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਜੀ ਅੱਜ Mock Drill ਹੋਏਗੀ, ਉਸ ਦਾ ਟਾਈਮ 4 ਵਜੇ ਦਾ ਜੋ ਸੈੱਟ ਕੀਤਾ ਗਿਆ ਔਰ ਉਸ 4 ਵਜੇ ਦੇ ਹਿਸਾਬ ਨਾਲ ਅਸੀਂ ਅੱਜ Mock Drill ਕੀਤੀ ਹੈ ਔਰ ਸਾਇਰਨ ਵੀ ਚਲਾਇਆ ਵਾ ਔਰ ਬੜਾ ਤਸੱਲੀ ਬਖਸ਼ ਹੋ ਗਿਆ, ਕਿਉਂਕਿ ਜੰਗ ਦੇ ਹਾਲਾਤ ਨੂੰ ਦੇਖਦੇ ਹੋਏ, ਕਿਉਂਕਿ ਹਿੰਦੁਸਤਾਨ ਪਾਕਿਸਤਾਨ ਦੇ ਜਿਹੜੇ ਹਾਲਾਤ ਨੇ ਬੜੇ ਸੈਂਸਿਟਿਵ ਨੇ ਇਸ ਵੇਲੇ। ਇਸ ਕਰਕੇ ਆਪਾਂ ਪ੍ਰਪੇਅਰ ਕਰਨਾ ਆਪਣੇ ਆਪ ਨੂੰ ਵੀ ਜੇ ਜੰਗ ਵੱਧਦੀ ਹੈ ਤੇ ਆਪਾਂ ਇਹ ਸਾਇਰਨ ਦੀ ਵਰਤੋਂ ਕਿੱਦਾਂ ਕਰਨੀ ਹੈ, ਕਿਸ ਤਰ੍ਹਾਂ ਦੀਆਂ ਤਿਆਰੀਆਂ ਕਰਨੀਆਂ ਵਾ। ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਇੱਕ Mock Drill ਕੀਤੀ ਹੈ। 4 ਵਜੇ ਆਪਾਂ ਸਾਇਰਨ ਚਲਾਇਆ ਵਾ, ਜੋ ਕਿ ਆਪਣਾ ਸਕਸੈਸਫੁਲ ਚੱਲ ਪਿਆ। ਸਰ, ਇਸ ਤਰ੍ਹਾਂ ਹੁੰਦਾ ਜੀ, ਜਿਹੜਾ ਆਪਣਾ ਸਾਇਰਨ ਹੈ ਇੰਸਟਾਲ ਕੀਤਾ, ਪ੍ਰਸ਼ਾਸਨ ਵਾਲਿਆਂ ਨੇ ਇੰਸਟਾਲ ਕਰਤਾ ਹੈ। ਉਹ ਜਿਹੜੇ ਮੇਰੇ ਹਸਪੀਟਲ ਦੇ ਵਿੱਚ ਸਿਕਿਉਰਿਟੀ ਗਾਰਡ ਨੇ, ਇਹ ਆਪਾਂ ਉਹਨਾਂ ਦੀ ਡਿਊਟੀ ਲਗਾ ਦਾਂਗੇ। ਜਿਉਂ ਜਿਉਂ ਸਾਨੂੰ ਪਿੱਛੋਂ ਹਦਾਇਤਾਂ ਆਉਣਗੀਆਂ ਵੀ ਇੰਨੇ ਵਜੇ ਸਾਇਰਨ ਚਲਾਉਣਾ, ਆਪਾਂ ਚਲਾ ਦਿਆਂਗੇ, ਕਿਉਂਕਿ ਗਾਰਡ ਸਾਡੇ ਕੋਲ 24 24/7 ਇੱਥੇ ਹੁੰਦੇ ਹੀ ਨੇ। ਜਿਸ ਤਰ੍ਹਾਂ ਕਿ ਉੱਚ ਅਧਿਕਾਰੀਆਂ ਦਾ ਸਾਨੂੰ ਨਿਰਦੇਸ਼ ਸੀਗਾ, ਡੀਸੀ ਸਾਹਿਬ ਦਾ ਹੁਕਮ ਸੀ, ਰਿਸਪੈਕਟਡ ਡੀਸੀ ਸਾਹਿਬ, ਸਿਵਲ ਸਰਜਨ ਸਾਹਿਬ, ਉਹਨਾਂ ਦਾ ਹੁਕਮ ਸੀਗਾ ਵੀ ਇੱਕ ਸਾਇਰਨ ਜਿਹੜਾ ਵਾ ਸਿਵਲ ਹਸਪੀਟਲ ਦੇ ਉੱਪਰ ਵੀ ਇੰਸਟਾਲ ਕਰਨਾ। ਅਸੀਂ ਅੱਜ ਸਵੇਰੇ ਉਹਨੂੰ ਇੰਸਟਾਲ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਜੀ ਅੱਜ Mock Drill ਹੋਏਗੀ, ਉਸ ਦਾ ਟਾਈਮ 4 ਵਜੇ ਦਾ ਜੋ ਸੈੱਟ ਕੀਤਾ ਗਿਆ ਔਰ ਉਸ 4 ਵਜੇ ਦੇ ਹਿਸਾਬ ਨਾਲ ਅਸੀਂ ਅੱਜ Mock Drill ਕੀਤੀ ਹੈ ਔਰ ਸਾਇਰਨ ਵੀ ਚਲਾਇਆ ਵਾ ਔਰ ਬੜਾ ਤਸੱਲੀ ਬਖਸ਼ ਹੋ ਗਿਆ, ਕਿਉਂਕਿ ਜੰਗ ਦੇ ਹਾਲਾਤ ਨੂੰ ਦੇਖਦੇ ਹੋਏ, ਕਿਉਂਕਿ ਹਿੰਦੁਸਤਾਨ ਪਾਕਿਸਤਾਨ ਦੇ ਜਿਹੜੇ ਹਾਲਾਤ ਨੇ ਬੜੇ ਸੈਂਸਿਟਿਵ ਨੇ ਇਸ ਵੇਲੇ। ਇਸ ਕਰਕੇ ਆਪਾਂ ਪ੍ਰਪੇਅਰ ਕਰਨਾ ਆਪਣੇ ਆਪ ਨੂੰ ਵੀ ਜੇ ਜੰਗ ਵੱਧਦੀ ਹੈ ਤੇ ਆਪਾਂ ਇਹ ਸਾਇਰਨ ਦੀ ਵਰਤੋਂ ਕਿੱਦਾਂ ਕਰਨੀ ਹੈ, ਕਿਸ ਤਰ੍ਹਾਂ ਦੀਆਂ ਤਿਆਰੀਆਂ ਕਰਨੀਆਂ ਵਾ। ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਇੱਕ Mock Drill ਕੀਤੀ ਹੈ। 4 ਵਜੇ ਆਪਾਂ ਸਾਇਰਨ ਚਲਾਇਆ ਵਾ, ਜੋ ਕਿ ਆਪਣਾ ਸਕਸੈਸਫੁਲ ਚੱਲ ਪਿਆ। ਸਰ, ਇਸ ਤਰ੍ਹਾਂ ਹੁੰਦਾ ਜੀ, ਜਿਹੜਾ ਆਪਣਾ ਸਾਇਰਨ ਹੈ ਇੰਸਟਾਲ ਕੀਤਾ, ਪ੍ਰਸ਼ਾਸਨ ਵਾਲਿਆਂ ਨੇ ਇੰਸਟਾਲ ਕਰਤਾ ਹੈ। ਉਹ ਜਿਹੜੇ ਮੇਰੇ ਹਸਪੀਟਲ ਦੇ ਵਿੱਚ ਸਿਕਿਉਰਿਟੀ ਗਾਰਡ ਨੇ, ਇਹ ਆਪਾਂ ਉਹਨਾਂ ਦੀ ਡਿਊਟੀ ਲਗਾ ਦਾਂਗੇ। ਜਿਉਂ ਜਿਉਂ ਸਾਨੂੰ ਪਿੱਛੋਂ ਹਦਾਇਤਾਂ ਆਉਣਗੀਆਂ ਵੀ ਇੰਨੇ ਵਜੇ ਸਾਇਰਨ ਚਲਾਉਣਾ, ਆਪਾਂ ਚਲਾ ਦਿਆਂਗੇ, ਕਿਉਂਕਿ ਗਾਰਡ ਸਾਡੇ ਕੋਲ 24 24/7 ਇੱਥੇ ਹੁੰਦੇ ਹੀ ਨੇ।
ਜਿਸ ਤਰ੍ਹਾਂ ਕਿ ਉੱਚ ਅਧਿਕਾਰੀਆਂ ਦਾ ਸਾਨੂੰ ਨਿਰਦੇਸ਼ ਸੀਗਾ, ਡੀਸੀ ਸਾਹਿਬ ਦਾ ਹੁਕਮ ਸੀ, ਰਿਸਪੈਕਟਡ ਡੀਸੀ ਸਾਹਿਬ, ਸਿਵਲ ਸਰਜਨ ਸਾਹਿਬ, ਉਹਨਾਂ ਦਾ ਹੁਕਮ ਸੀਗਾ ਵੀ ਇੱਕ ਸਾਇਰਨ ਜਿਹੜਾ ਵਾ ਸਿਵਲ ਹਸਪੀਟਲ ਦੇ ਉੱਪਰ ਵੀ ਇੰਸਟਾਲ ਕਰਨਾ। ਅਸੀਂ ਅੱਜ ਸਵੇਰੇ ਉਹਨੂੰ ਇੰਸਟਾਲ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਜੀ ਅੱਜ Mock Drill ਹੋਏਗੀ, ਉਸ ਦਾ ਟਾਈਮ 4 ਵਜੇ ਦਾ ਜੋ ਸੈੱਟ ਕੀਤਾ ਗਿਆ ਔਰ ਉਸ 4 ਵਜੇ ਦੇ ਹਿਸਾਬ ਨਾਲ ਅਸੀਂ ਅੱਜ Mock Drill ਕੀਤੀ ਹੈ ਔਰ ਸਾਇਰਨ ਵੀ ਚਲਾਇਆ ਵਾ ਔਰ ਬੜਾ ਤਸੱਲੀ ਬਖਸ਼ ਹੋ ਗਿਆ, ਕਿਉਂਕਿ ਜੰਗ ਦੇ ਹਾਲਾਤ ਨੂੰ ਦੇਖਦੇ ਹੋਏ, ਕਿਉਂਕਿ ਹਿੰਦੁਸਤਾਨ ਪਾਕਿਸਤਾਨ ਦੇ ਜਿਹੜੇ ਹਾਲਾਤ ਨੇ ਬੜੇ ਸੈਂਸਿਟਿਵ ਨੇ ਇਸ ਵੇਲੇ, ਇਸ ਕਰਕੇ ਆਪਾਂ ਪ੍ਰਪੇਅਰ ਕਰਨਾ ਆਪਣੇ ਆਪ ਨੂੰ ਵੀ ਜੇ ਜੰਗ ਵੱਧਦੀ ਹੈ ਤੇ ਆਪਾਂ ਇਹ ਸਾਇਰਨ ਦੀ ਵਰਤੋਂ ਕਿੱਦਾਂ ਕਰਨੀ ਹੈ, ਕਿਸ ਤਰ੍ਹਾਂ ਦੀਆਂ ਤਿਆਰੀਆਂ ਕਰਨੀਆਂ ਵਾ। ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਇੱਕ Mock Drill ਕੀਤੀ ਹੈ। 4 ਵਜੇ ਆਪਾਂ ਸਾਇਰਨ ਚਲਾਇਆ ਵਾ, ਜੋ ਕਿ ਆਪਣਾ ਸਕਸੈਸਫੁਲ ਚੱਲ ਪਿਆ। ਸਰ, ਇਸ ਤਰ੍ਹਾਂ ਹੁੰਦਾ ਜੀ, ਜਿਹੜਾ ਆਪਣਾ ਸਾਇਰਨ ਹੈ ਇੰਸਟਾਲ ਕੀਤਾ, ਪ੍ਰਸ਼ਾਸਨ ਵਾਲਿਆਂ ਨੇ ਇੰਸਟਾਲ ਕਰਤਾ ਹੈ। ਉਹ ਜਿਹੜੇ ਮੇਰੇ ਹਸਪੀਟਲ ਦੇ ਵਿੱਚ ਸਿਕਿਉਰਿਟੀ ਗਾਰਡ ਨੇ, ਇਹ ਆਪਾਂ ਉਹਨਾਂ ਦੀ ਡਿਊਟੀ ਲਗਾ ਦਿੰਦੇ ਹਾਂ। ਜਿਉਂ ਜਿਉਂ ਸਾਨੂੰ ਪਿੱਛੋਂ ਹਦਾਇਤਾਂ ਆਉਣਗੀਆਂ ਵੀ ਇੰਨੇ ਵਜੇ ਸਾਇਰਨ ਚਲਾਉਣਾ, ਆਪਾਂ ਚਲਾ ਦਿਆਂਗੇ, ਕਿਉਂਕਿ ਗਾਰਡ ਸਾਡੇ ਕੋਲ 24 24x7 ਇੱਥੇ ਹੁੰਦੇ ਹੀ ਨੇ।